ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਜਦੋਂ ਤੋਂ ਰਾਸ਼ਟਰਪਤੀ ਡੋਨਲਡ Trump ਸੱਤਾ 'ਚ ਆਏ ਨੇ, ਉਹਨਾਂ ਨੇ ਸਾਰਿਆਂ ਤੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਹੈ, ਖਾਸ ਕਰਕੇ ਉਹਨਾਂ ਤੇ ਜੋ ਅਮਰੀਕੀ ਨਾਗਰਿਕ ਨਹੀਂ ਹਨ ਪਰ ਅਮਰੀਕਾ 'ਚ ਕਾਨੂੰਨੀ ਤੌਰ ਤੇ ਰਹਿ ਰਹੇ ਨੇ। ਰਾਸ਼ਟਰਪਤੀ Trump ਨੇ ਅਜਿਹੇ ਪ੍ਰਵਾਸੀਆਂ ਲਈ ਕਈ ਤਰ੍ਹਾਂ ਦੇ ਸਖਤ ਆਦੇਸ਼ ਜਾਰੀ ਕੀਤੇ ਨੇ। ਤਾਜ਼ਾ ਆਦੇਸ਼ ਦੇ ਵਿੱਚ ਅਮਰੀਕੀ ਕਸਟਮਜ਼ ਐਂਡ ਸਰਹੱਦੀ ਸੁਰੱਖਿਆ ਸੀ ਬੀ ਪੀ ਨੇ ਗੈਰ ਅਮਰੀਕੀ ਨਾਗਰਿਕਾਂ ਤੇ Green Card ਧਾਰਕਾਂ ਨੂੰ ਆਪਣੇ ਰਜਿਸਟ੍ਰੇਸ਼ਨ ਦਸਤਾਵੇਜ਼ ਹਰ ਸਮੇਂ ਆਪਣੇ ਕੋਲ ਰੱਖਣ ਦਾ ਹੁਕਮ ਦਿੱਤਾ ਹੈ, ਨਹੀਂ ਤਾਂ ਉਹਨਾਂ ਉੱਤੇ ਜੁਰਮਾਨਾ ਲਗਾਇਆ ਜਾਵੇਗਾ ਤੇ ਜਾਲਸਾਜ਼ੀ ਲਈ ਮੁਕੱਦਮਾ ਚਲਾਇਆ ਜਾ ਸਕਦਾ ਹੈ। ਇਹ ਸੰਘੀ ਕਾਨੂੰਨ ਪੂਰੇ ਸੰਘੀ ਪ੍ਰਣਾਲੀ ਤੇ ਲਾਗੂ ਹੈ ਅਤੇ ਅਠਾਰਾਂ ਸਾਲ ਤੇ ਇਸ ਤੋਂ ਵੱਧ ਉਮਰ ਦੇ ਸਾਰੇ ਵਿਦੇਸ਼ੀਆਂ ਤੇ ਲਾਗੂ ਹੁੰਦਾ ਹੈ। ਇਹ ਸੀ ਬੀ ਪੀ ਆਰਡਰ ਲੱਖਾਂ ਲੋਕਾਂ ਨੂੰ ਪ੍ਰਭਾਵਿਤ ਕਰਦਾ ਹੈ, ਜਿਨ੍ਹਾਂ ਵਿੱਚੋਂ ਭਾਰਤੀ ਉੱਥੇ ਰਹਿਣ ਵਾਲੇ ਸਭ ਤੋਂ ਵੱਡੇ ਸਮੂਹ ਨੇ ਤੇ ਉਹਨਾਂ ਨੂੰ ਚੌਕਸ ਰਹਿਣਾ ਪਵੇਗਾ। ਮੈਕਸੀਕਨਜ਼ ਤੋਂ ਬਾਅਦ ਭਾਰਤੀ ਅਮਰੀਕਾ 'ਚ ਦੂਜਾ ਸਭ ਤੋਂ ਵੱਡਾ ਪ੍ਰਵਾਸੀ ਸਮੂਹ ਹੈ। ਇਸ ਸੰਬੰਧੀ ਸੀ ਬੀ ਪੀ ਨੇ ਕਿਹਾ ਹੈ ਕਿ ਹਮੇਸ਼ਾ ਆਪਣੇ ਪਰਦੇਸੀ ਰਜਿਸਟ੍ਰੇਸ਼ਨ ਦਸਤਾਵੇਜ਼ ਆਪਣੇ ਨਾਲ ਰੱਖੋ। ਜੇਕਰ ਤੁਹਾਡੇ ਕੋਲ ਉਹ ਨਹੀਂ ਹਨ ਤੇ ਇੱਕ ਸੰਘੀ ਕਾਨੂੰਨ ਲਾਗੂ ਕਰਨ ਵਾਲਾ ਅਧਿਕਾਰੀ ਤੁਹਾਨੂੰ ਰੋਕਦਾ ਏ ਅਤੇ ਤੁਸੀਂ ਉਹਨਾਂ ਨੂੰ ਨਹੀਂ ਦਿਖਾ ਸਕਦੇ, ਤਾਂ ਇਸ ਨੂੰ ਸਰਕਾਰ ਨਾਲ ਧੋਖਾਧੜੀ ਮੰਨਿਆ ਜਾਵੇਗਾ ਤੇ ਤੁਹਾਨੂੰ ਭਾਰੀ ਜੁਰਮਾਨਾ ਵੀ ਭਰਨਾ ਪਵੇਗਾ। ਛੇ ਜਨਵਰੀ ਦੋ ਹਜ਼ਾਰ ਇੱਕੀ ਨੂੰ ਅਮਰੀਕੀ ਸੰਸਦ ਕੈਪੀਟਲ ਹਿੱਲ ਤੇ ਹੋਏ ਹਿੰਸਕ ਹਮਲੇ ਦੀ ਗੂੰਜ ਮੁੜ ਇੱਕ ਵਾਰ ਸੁਣਾਈ ਦੇ ਰਹੀ ਹੈ। ਇਸ ਹਮਲੇ 'ਚ ਸ਼ਾਮਲ Trump ਸਮਰਥਕਾਂ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਵਾਲੇ ਮਾਈਕਲ ਗੋਰਡਨ ਨੇ ਆਪਣੀ ਨੌਕਰੀ ਤੋਂ ਬਰਖਾਸਤਗੀ ਨੂੰ ਸਿਆਸੀ ਬਦਲੇ ਦੀ ਕਾਰਵਾਈ ਦੱਸਿਆ ਹੈ। ਗੋਰਡਨ ਨੇ ਸੰਘੀ ਸਰਕਾਰ, ਨਿਆਂ ਵਿਭਾਗ ਅਤੇ ਰਾਸ਼ਟਰਪਤੀ ਦਫ਼ਤਰ ਵਿਰੁੱਧ ਮੁਕੱਦਮਾ ਦਾਇਰ ਕੀਤਾ ਹੈ। ਉਹਨਾਂ ਦੱਸਿਆ ਕਿ ਸਤਾਈ ਜੂਨ ਨੂੰ ਉਹਨਾਂ ਨੂੰ ਬਿਨਾਂ ਦੱਸੇ ਵਾਜਬ ਕਾਰਨ ਦੱਸਿਆਂ ਬਰਖਾਸਤ ਕਰ ਦਿੱਤਾ ਗਿਆ, ਹਾਲਾਂਕਿ ਉਹਨਾਂ ਦੇ ਕੰਮ ਦੀ ਸ਼ਲਾਘਾ ਕੀਤੀ ਗਈ ਸੀ। ਇਸ ਮੁਕੱਦਮੇ 'ਚ ਦੋ ਹੋਰ ਅਧਿਕਾਰੀ ਪੈਟਰੀਸ਼ੀਆ ਹਾਰਟਮੈਨ ਤੇ ਜੋਸੇਫ ਟਿਰੇਲ ਵੀ ਸ਼ਾਮਲ ਨੇ। ਹਾਰਟਮੈਨ ਡਿਸਟ੍ਰਿਕਟ ਆਫ ਕੋਲੰਬੀਆ 'ਚ ਯੂਐਸ ਅਟਾਰਨੀ ਦਫ਼ਤਰ 'ਚ ਪਬਲਿਕ ਅਫੇਅਰਜ਼ ਅਧਿਕਾਰੀ ਸਨ, ਜਦਕਿ ਟਿਰੇਲ ਨਿਆਂ ਵਿਭਾਗ ਦੇ ਇਥਿਕਸ ਵਿਭਾਗ ਦੇ ਮੁਖੀ। ਇਹ ਤਿੰਨੋਂ ਪਹਿਲੇ ਲੋਕ ਹਨ ਜਿਨ੍ਹਾਂ ਨੇ ਜਨਵਰੀ ਦੋ ਹਜ਼ਾਰ ਪੱਚੀ 'ਚ Trump ਦੇ ਮੁੜ ਰਾਸ਼ਟਰਪਤੀ ਬਣਨ ਤੋਂ ਬਾਅਦ ਆਏ ਸੰਭਾਵਿਤ ਸਿਆਸੀ ਦਖਲਅੰਦਾਜ਼ੀ ਵਿਰੁੱਧ ਖੁੱਲ੍ਹ ਕੇ ਆਵਾਜ਼ ਬੁਲੰਦ ਕੀਤੀ ਹੈ। ਸੰਤਾਲੀ ਸਾਲਾ ਗੋਰਡਨ ਨੇ ਦੱਸਿਆ ਕਿ ਉਹਨਾਂ ਨੂੰ ਬਰਖਾਸਤ ਕਰਨ ਤੋਂ ਦੋ ਦਿਨ ਪਹਿਲਾਂ ਹੀ ਇੱਕ ਕੰਮਕਾਜੀ ਰਿਪੋਰਟ ਦਿੱਤੀ ਗਈ ਸੀ, ਜਿਸ ਵਿੱਚ ਉਹਨਾਂ ਦੀ ਕਾਰਗੁਜ਼ਾਰੀ ਨੂੰ ਸਭ ਤੋਂ ਵਧੀਆ ਦਰਜਾ ਦਿੱਤਾ ਗਿਆ, ਪਰ ਉਸ ਤੋਂ ਬਾਅਦ ਇੱਕ ਪੰਨੇ ਦਾ ਬਰਖਾਸਤਗੀ ਪੱਤਰ ਭੇਜ ਦਿੱਤਾ ਗਿਆ, ਜਿਸ ਤੇ ਨਿਆਂ ਵਿਭਾਗ ਦੀ ਸੀਨੀਅਰ ਅਧਿਕਾਰੀ ਪਾਮ ਬੌਂਡੀ ਦੇ ਦਸਤਖਤ ਸਨ। ਇਹ ਕੇਸ ਨਿਆਂ ਪ੍ਰਣਾਲੀ 'ਚ ਸਿਆਸੀ ਦਖਲ ਅਤੇ ਬਦਲੇ ਦੀ ਸੰਭਾਵਨਾ ਨੂੰ ਦਰਸਾਉਂਦਾ ਹੈ।
ਇੱਕ ਪਾਸੇ ਜਿੱਥੇ ਅਮਰੀਕੀ ਰਾਸ਼ਟਰਪਤੀ ਡੋਨਲਡ Trump ਭਾਰਤ ਨੂੰ ਆਪਣਾ ਦੋਸਤ ਕਹਿੰਦੇ ਨੇ, ਉੱਥੇ ਹੀ ਹੁਣ ਉਹਨਾਂ ਨੇ ਇੱਕ ਹੋਰ ਫਰਮਾਨ ਸੁਣਾ ਕੇ ਭਾਰਤੀ ਵਰਕਰਾਂ ਨੂੰ ਵੱਡਾ ਝਟਕਾ ਦਿੱਤਾ। Trump ਨੇ ਅਮਰੀਕਾ ਦੀ ਗੂਗਲ ਤੇ ਮਾਈਕਰੋਸਾਫਟ ਵਰਗੀਆਂ ਵੱਡੀਆਂ ਤਕਨੀਕੀ ਕੰਪਨੀਆਂ ਨੂੰ ਭਾਰਤ 'ਚ ਹਾਇਰਿੰਗ ਰੋਕਣ ਨੂੰ ਕਹਿ ਦਿੱਤਾ ਹੈ। Trump ਨੇ ਵਾਸ਼ਿੰਗਟਨ ਡੀਸੀ 'ਚ ਹੋਏ ਏ ਆਈ ਸੰਮੇਲਨ 'ਚ ਕਿਹਾ, ਅਮਰੀਕਾ ਦੀਆਂ ਸਭ ਤੋਂ ਵੱਡੀਆਂ ਤਕਨੀਕੀ ਕੰਪਨੀਆਂ ਸਾਡੀ ਆਜ਼ਾਦੀ ਦਾ ਫਾਇਦਾ ਉਠਾਉਂਦੀਆਂ ਨੇ, ਪਰ ਚੀਨ 'ਚ ਫੈਕਟਰੀਆਂ ਲਗਾਉਂਦੀਆਂ ਨੇ ਤੇ ਭਾਰਤ ਤੋਂ ਲੋਕਾਂ ਨੂੰ ਨੌਕਰੀ ਤੇ ਰੱਖਦੀਆਂ ਨੇ। ਉਹਨਾਂ ਅੱਗੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਗੂਗਲ, ਮਾਈਕਰੋਸਾਫਟ ਵਰਗੀਆਂ ਕੰਪਨੀਆਂ ਅਮਰੀਕੀ ਵਰਕਰਾਂ ਨੂੰ ਤਰਜੀਹ ਦੇਣ, ਇਹੋ ਦੇਸ਼ ਦੇ ਹਿੱਤ 'ਚ ਹੈ। Trump ਨੇ ਤਕਨੀਕੀ ਕੰਪਨੀਆਂ ਦੇ ਗਲੋਬਲਿਸਟ ਮਾਈਂਡਸੈਟ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਅਮਰੀਕੀਆਂ ਨੂੰ ਸਭ ਤੋਂ ਪਹਿਲਾਂ ਨੌਕਰੀ ਮਿਲਣੀ ਚਾਹੀਦੀ ਹੈ। Trump ਦੇ ਮੁਤਾਬਕ ਵਿਦੇਸ਼ਾਂ 'ਚ ਫੈਕਟਰੀਆਂ ਅਤੇ ਮੁਲਾਜ਼ਮਾਂ ਤੇ ਪੈਸਾ ਲਗਾ ਕੇ ਕੰਪਨੀਆਂ ਅਮਰੀਕੀ ਟੈਲੈਂਟ ਦੇ ਹੱਕ ਨੂੰ ਮਾਰ ਰਹੀਆਂ ਨੇ। ਇਸ ਲਈ ਇਹ ਕੰਪਨੀਆਂ ਭਾਰਤੀ ਚੀਨੀਆਂ ਦੀ ਬਜਾਏ ਅਮਰੀਕੀਆਂ ਨੂੰ ਤਰਜੀਹ ਦੇਣ। ਭਾਰਤ ਖਾਸ ਕਰਕੇ ਇੰਜੀਨੀਅਰਿੰਗ ਤੇ ਤਕਨਾਲੋਜੀ ਖੇਤਰ 'ਚ ਦੁਨੀਆ ਦਾ ਇੱਕ ਵੱਡਾ ਟੈਲੈਂਟ ਹੱਬ ਹੈ। Trump ਦੇ ਬਿਆਨ ਤੋਂ ਬਾਅਦ ਐਚ ਵਨ ਬੀ ਵੀਜ਼ਾ ਰਾਹੀਂ ਅਮਰੀਕਾ 'ਚ ਕੰਮ ਕਰਨ ਵਾਲੇ ਲੱਖਾਂ ਭਾਰਤੀ ਪੇਸ਼ੇਵਰਾਂ ਦੀਆਂ ਨੌਕਰੀਆਂ ਅਤੇ ਭਵਿੱਖ ਸਵਾਲਾਂ ਦੇ ਘੇਰੇ 'ਚ ਪੈ ਸਕਦਾ ਹੈ। ਹਰ ਸਾਲ ਭਾਰਤ ਤੋਂ ਹਜ਼ਾਰਾਂ ਨੌਜਵਾਨਾਂ ਨੂੰ ਅਮਰੀਕੀ ਕੰਪਨੀਆਂ 'ਚ ਭਰਤੀ ਕੀਤਾ ਜਾਂਦਾ ਹੈ। ਜੇਕਰ Trump ਦੀ ਇਹ ਤੁਗਲਕੀ ਨੀਤੀ ਲਾਗੂ ਹੁੰਦੀ ਹੈ ਤਾਂ ਇਸ ਦਾ ਸਿੱਧਾ ਪ੍ਰਭਾਵ ਕਾਲਜ ਪਲੇਸਮੈਂਟ ਤੋਂ ਲੈ ਕੇ ਤਜਰਬੇਕਾਰ ਪੇਸ਼ੇਵਰਾਂ ਤੱਕ ਹਰ ਕਿਸੇ ਤੇ ਪਵੇਗਾ। ਭਾਰਤੀ ਟੈਕ ਇੰਡਸਟਰੀ, ਖਾਸ ਕਰਕੇ ਬੈਂਗਲੁਰੂ, ਹੈਦਰਾਬਾਦ ਤੇ ਪੁਣੇ ਵਰਗੇ ਸ਼ਹਿਰਾਂ 'ਚ ਸਥਾਪਿਤ ਵੱਡੀਆਂ ਕੰਪਨੀਆਂ ਅਮਰੀਕੀ ਆਊਟਸੋਰਸਿੰਗ ਤੇ ਕਾਫੀ ਹੱਦ ਤੱਕ ਨਿਰਭਰ ਹੈ। ਜੇਕਰ ਅਮਰੀਕੀ ਕੰਪਨੀਆਂ ਭਾਰਤ 'ਚ ਆਪਣੇ ਕੰਮਕਾਜ ਨੂੰ ਘਟਾਉਂਦੀਆਂ ਨੇ ਜਾਂ ਨਵੀਂ ਭਰਤੀ ਨੂੰ ਰੋਕਦੀਆਂ ਨੇ, ਤਾਂ ਇਹ ਭਾਰਤ ਦੀ I T ਵਿਵਸਥਾ 'ਚ ਮੰਦੀ ਲਿਆ ਸਕਦੀ ਹੈ। ਸਟਾਰਟਅਪ, ਸੇਵਾ ਖੇਤਰ ਤੇ ਟੈਲੈਂਟ ਟ੍ਰੇਨਿੰਗ ਕੰਪਨੀਆਂ ਦੇ ਵੀ ਇਸ ਦੇ ਨਕਾਰਾਤਮਕ ਪ੍ਰਭਾਵ ਅਧੀਨ ਆਉਣ ਦੇ ਸੰਭਾਵਨਾ ਹੈ। Trump ਦੇ ਇਸ ਬਿਆਨ ਨੇ ਅਮਰੀਕੀ ਤਕਨੀਕੀ ਕੰਪਨੀਆਂ ਨੂੰ ਦੁਬਿਧਾ 'ਚ ਪਾ ਦਿੱਤਾ ਹੈ। ਇੱਕ ਪਾਸੇ ਉਹ ਅਮਰੀਕੀ ਰਾਜਨੀਤਿਕ ਦਬਾਅ ਦਾ ਸਾਹਮਣਾ ਕਰ ਰਹੇ ਨੇ, ਦੂਜੇ ਪਾਸੇ ਭਾਰਤੀ ਟੈਲੈਂਟ ਤੇ ਉਹਨਾਂ ਦੀ ਨਿਰਭਰਤਾ ਦਹਾਕਿਆਂ ਪੁਰਾਣੀ ਹੈ। ਭਾਰਤੀ ਇੰਜੀਨੀਅਰਸ ਅਤੇ ਡਿਵੈਲਪਰਸ ਨੇ ਇਹਨਾਂ ਕੰਪਨੀਆਂ ਦੇ ਇਨੋਵੇਸ਼ਨ ਅਤੇ ਵਿਸਥਾਰ 'ਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਅਜਿਹੀ ਸਥਿਤੀ 'ਚ ਕੀ ਕੰਪਨੀਆਂ ਆਪਣੀ ਰਣਨੀਤੀ ਬਦਲਣਗੀਆਂ ਜਾਂ Trump ਦੇ ਦਬਾਅ ਅੱਗੇ ਝੁਕਣਗੀਆਂ, ਇਹ ਆਉਣ ਵਾਲੇ ਮਹੀਨਿਆਂ 'ਚ ਸਪਸ਼ਟ ਹੋ ਜਾਵੇਗਾ। ਡੋਨਲਡ Trump ਨੇ ਦੁਬਾਰਾ ਰਾਸ਼ਟਰਪਤੀ ਬਣਨ ਤੋਂ ਬਾਅਦ ਇੱਕ ਵੱਖਰਾ ਰਵੱਈਆ ਅਪਣਾਇਆ ਹੈ, ਭਾਵੇਂ ਇਹ Trump ਦੀ Immigration ਨੀਤੀ ਹੋਵੇ ਜਾਂ ਵਪਾਰ ਤੇ ਟੈਰਿਫ। ਇਹਨਾਂ ਸਾਰੇ ਮਾਮਲਿਆਂ 'ਚ Trump ਦੀਆਂ ਨੀਤੀਆਂ ਦਾ ਭਾਰਤ ਤੇ ਸਿੱਧਾ ਪ੍ਰਭਾਵ ਪਿਆ। ਹੁਣ Trump ਦੀ ਭਾਰਤੀ ਨੌਕਰੀਆਂ ਤੇ ਨਜ਼ਰ ਹੈ। ਭਾਵੇਂ ਕਿ ਭਾਰਤ ਸਮੇਤ ਕੁਝ ਹੋਰਨਾਂ ਦੇਸ਼ਾਂ ਤੋਂ Canada ਆਉਣ ਵਾਲੇ ਇਮੀਗ੍ਰੈਂਟਸ ਆਪਣੇ ਦੇਸ਼ 'ਚ Credit Card ਦੀ ਵਰਤੋਂ ਨਾ ਕਰਦੇ ਹੋਣ, ਪਰ Canada ਆ ਕੇ ਉਹਨਾਂ ਨੂੰ Credit Card ਦੀ ਵਰਤੋਂ ਕਰਨੀ ਹੀ ਪੈਂਦੀ ਹੈ। ਨਵੇਂ ਇਮੀਗ੍ਰੈਂਟਸ ਲਈ Credit Card ਲੈਣ ਦੇ ਨਾਲ-ਨਾਲ ਕ੍ਰੈਡਿਟ ਸਕੋਰ ਨੂੰ ਵਧੀਆ ਰੱਖਣਾ ਵੀ ਚੁਣੌਤੀਪੂਰਨ ਰਹਿੰਦਾ ਹੈ। Canada 'ਚ ਬਹੁਤ ਸਾਰੇ ਲੋਕ ਮਹਿੰਗਾਈ ਅਤੇ ਹੋਰ ਕਾਰਨਾਂ ਕਰਕੇ Credit Card ਦਾ ਬਿੱਲ ਨਹੀਂ ਭਰ ਪਾਉਂਦੇ। ਇਕੁਇਫੈਕਸ ਵੱਲੋਂ ਹਾਲ ਹੀ 'ਚ ਸਾਂਝੀ ਕੀਤੀ ਗਈ ਰਿਪੋਰਟ ਮੁਤਾਬਕ ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਦੌਰਾਨ ਬਾਈ ਖਪਤਕਾਰਾਂ ਚੋਂ ਇੱਕ ਜਾਂ ਇੱਕ ਦਸ਼ਮਲਵ ਚਾਰ ਮਿਲੀਅਨ ਲੋਕ ਘੱਟੋ-ਘੱਟ ਇੱਕ ਕ੍ਰੈਡਿਟ ਭੁਗਤਾਨ ਤੋਂ ਖੁੰਝ ਗਏ। ਭਾਵੇਂ ਕਿ ਬੈਂਕਾਂ ਵੱਲੋਂ ਨਵੇਂ ਆਏ ਇਮੀਗ੍ਰੈਂਟਸ ਨੂੰ Credit Card ਲਈ ਅਰਜ਼ੀ ਦੇਣ ਦੀ ਅਪੀਲ ਕੀਤੀ ਜਾਂਦੀ ਹੈ, ਪਰ ਜਾਣਕਾਰੀ ਮੁਤਾਬਕ Canada 'ਚ ਨਵੇਂ ਆਏ ਨੌਜਵਾਨਾਂ ਨੂੰ Credit Card ਹਾਸਲ ਕਰਨ 'ਚ ਵੀ ਕਾਫੀ ਦਿੱਕਤਾਂ ਆਉਂਦੀਆਂ ਨੇ। ਕੁਝ ਨਵੇਂ ਇਮੀਗ੍ਰੈਂਟਸ ਨਾਲ ਗੱਲਬਾਤ ਦੌਰਾਨ ਇਹ ਪਤਾ ਲੱਗਾ ਕਿ Credit Card ਦੇਣ ਸਮੇਂ ਬੈਂਕਾਂ ਵੱਲੋਂ ਨੌਕਰੀ ਦੇ ਦਸਤਾਵੇਜ਼ ਮੰਗੇ ਜਾਂਦੇ ਨੇ। ਭਾਰਤੀ ਮੂਲ ਦੀ ਪ੍ਰੇਰਣਾ, ਜੋ ਕਿ Canada 'ਚ ਦੋ ਹਜ਼ਾਰ ਤੇਈ ਦੌਰਾਨ ਅੰਤਰਰਾਸ਼ਟਰੀ ਵਿਦਿਆਰਥਣ ਵਜੋਂ ਆਈ ਸੀ, ਦਾ ਕਹਿਣਾ ਹੈ ਕਿ ਭਾਰਤ ਵਿੱਚੋਂ ਬਹੁਤ ਸਾਰੇ ਵਿਦਿਆਰਥੀ ਬਾਰ੍ਹਵੀਂ ਕਰਕੇ ਆਉਂਦੇ ਨੇ, ਜਿਨ੍ਹਾਂ ਨੇ ਕਦੇ ਵੀ Credit Card ਨਹੀਂ ਵਰਤਿਆ ਹੁੰਦਾ। ਪ੍ਰੇਰਣਾ ਨੇ ਕਿਹਾ ਕਿ ਅਜਿਹੇ ਨਵੇਂ ਇਮੀਗ੍ਰੈਂਟਸ ਦੀ ਕੋਈ ਬਹੁਤੀ ਕ੍ਰੈਡਿਟ ਹਿਸਟਰੀ ਨਾ ਹੋਣ ਕਰਕੇ ਉਹਨਾਂ ਨੂੰ ਜਾਂ ਤਾਂ Credit Card ਮਿਲਦਾ ਹੀ ਨਹੀਂ ਜਾਂ ਬਹੁਤ ਥੋੜ੍ਹੀ ਲਿਮਟ ਦਾ ਮਿਲਦਾ ਹੈ। Canada 'ਚ ਵਰਕ ਪਰਮਿਟ ਤੇ ਆਏ ਪ੍ਰਭਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਜਦੋਂ ਉਹ ਬੈਂਕ 'ਚ Credit Card ਦੀ ਅਰਜ਼ੀ ਦੇਣ ਗਿਆ ਤਾਂ ਬੈਂਕ ਨੇ ਨੌਕਰੀ ਅਤੇ ਤਨਖਾਹ ਦੇ ਸਬੂਤਾਂ ਦੀ ਮੰਗ ਕੀਤੀ। ਪ੍ਰਭਜਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਨਵੇਂ ਆਏ ਇਮੀਗ੍ਰੈਂਟਸ ਨੂੰ ਨੌਕਰੀ ਇੰਨੀ ਸੌਖੀ ਨਹੀਂ ਮਿਲਦੀ, ਜਿਸ ਕਾਰਨ ਉਹ Credit Card ਤੋਂ ਵਾਂਝੇ ਰਹਿ ਜਾਂਦੇ ਨੇ। ਕ੍ਰੈਡਿਟ ਹਿਸਟਰੀ ਨਾ ਹੋਣ ਦੀ ਕਹਾਣੀ ਸਿਰਫ ਨਵੇਂ ਆਏ ਇਮੀਗ੍ਰੈਂਟਸ ਤੱਕ ਸੀਮਤ ਨਹੀਂ, ਸਗੋਂ ਬਹੁਤ ਸਾਰੇ ਅਜਿਹੇ ਬਜ਼ੁਰਗ ਵੀ ਹਨ। ਪੰਜਾਬੀ ਮੂਲ ਦੇ ਬਜ਼ੁਰਗ ਗੁਰਨੇਕ ਸਿੰਘ ਬਰਾੜ ਦਾ ਕਹਿਣਾ ਹੈ ਕਿ ਉਹਨਾਂ ਨੂੰ Canada ਆਏ ਨੂੰ ਭਾਵੇਂ ਇੱਕ ਦਹਾਕਾ ਹੋ ਗਿਆ, ਪਰ ਉਹ Credit Card ਦੀ ਵਰਤੋਂ ਨਾਲੋਂ ਡੈਬਿਟ ਚੋਂ ਹੀ ਭੁਗਤਾਨ ਕਰਨਾ ਬਿਹਤਰ ਸਮਝਦੇ ਨੇ। ਆਰ ਸੀ ਆਈ ਨਾਲ ਗੱਲਬਾਤ ਦੌਰਾਨ ਗੁਰਨੇਕ ਬਰਾੜ ਨੇ ਕਿਹਾ ਕਿ ਉਹਨਾਂ ਨੂੰ ਹਾਲ ਹੀ 'ਚ ਪਤਾ ਲੱਗਿਆ ਕਿ ਉਹਨਾਂ ਦਾ ਕੋਈ ਬਹੁਤੀ ਕ੍ਰੈਡਿਟ ਹਿਸਟਰੀ ਨਹੀਂ ਹੈ। ਗੁਰਨੇਕ ਬਰਾੜ ਨੇ ਕਿਹਾ ਕਿ ਪੰਜਾਬ 'ਚ ਅਜਿਹਾ ਕੋਈ ਚਲਣ ਨਹੀਂ ਹੈ ਤੇ ਆਦਤਨ ਇੱਥੇ ਆ ਕੇ ਵੀ ਬਹੁਤ ਸਾਰੇ ਲੋਕ Credit Card ਦੀ ਵਰਤੋਂ ਨਹੀਂ ਕਰਦੇ। ਪੰਜਾਬੀ ਮੂਲ ਦੇ ਅਮਨ ਬਰਾੜ, ਜੋ ਕਿ ਮਾਰਗੇਜ ਸਲਾਹਕਾਰ ਨੇ, ਦਾ ਕਹਿਣਾ ਹੈ ਕਿ ਨਵੇਂ ਇਮੀਗ੍ਰੈਂਟਸ ਨੂੰ ਘਰ ਲੈਣ ਸਮੇਂ ਵੀ ਕ੍ਰੈਡਿਟ ਹਿਸਟਰੀ ਦੀ ਅਣਹੋਂਦ ਰੜਕਦੀ ਹੈ। ਅਮਨ ਬਰਾੜ ਨੇ ਕਿਹਾ ਕਿ ਅਸੀਂ ਆਪਣੇ ਗਾਹਕਾਂ ਨੂੰ ਕ੍ਰੈਡਿਟ ਸਕੋਰ ਵਧੀਆ ਰੱਖਣ ਦੀ ਸਲਾਹ ਦਿੰਦੇ ਹਾਂ ਤਾਂ ਜੋ ਬੈਂਕਾਂ ਤੋਂ ਉਹਨਾਂ ਨੂੰ ਸੌਖਿਆਂ ਹੀ ਲੋਨ ਮਿਲ ਜਾਵੇ। Canada 'ਚ Credit Card ਨਾਲ ਜੁੜੇ ਧੋਖਾਧੜੀ ਦੇ ਮਾਮਲਿਆਂ ਦੀ ਵੀ ਭਰਮਾਰ ਹੈ। ਮਾਹਿਰਾਂ ਮੁਤਾਬਕ Credit Card ਦੀ ਜਾਣਕਾਰੀ ਚੋਰੀ ਕਰਕੇ ਦੁਰਵਰਤੋਂ ਕੀਤੀ ਜਾਂਦੀ ਹੈ। ਬੈਂਕਾਂ ਵੱਲੋਂ ਅਜਿਹੇ ਮਾਮਲਿਆਂ 'ਚ ਐਂਟੀ ਫਰਾਡ ਸੈਂਟਰ ਨੂੰ ਸੰਪਰਕ ਕਰਨ ਦੀ ਅਪੀਲ ਕੀਤੀ ਜਾਂਦੀ ਹੈ। ਇਕੁਇਫੈਕਸ ਵੱਲੋਂ ਦੋ ਹਜ਼ਾਰ ਚੌਵੀ ਦੌਰਾਨ global consumer credit data launch ਕੀਤਾ ਗਿਆ। ਗਲੋਬਲ ਕੰਜ਼ਿਊਮਰ ਕ੍ਰੈਡਿਟ ਫਾਈਲ ਨਾਲ ਬੈਂਕਾਂ ਅਤੇ ਹੋਰ ਅਦਾਰੇ ਕਿਸੇ ਵੀ ਵਿਅਕਤੀ ਦੀ Canada ਤੋਂ ਬਾਹਰ ਦੀ ਕ੍ਰੈਡਿਟ ਦੀ ਜਾਣਕਾਰੀ ਹਾਸਲ ਕਰ ਸਕਣਗੇ। ਇਕੁਇਫੈਕਸ ਨੇ ਭਾਰਤ ਤੋਂ ਸ਼ੁਰੂ ਕਰਕੇ ਕੁੱਲ ਅਠਾਰਾਂ ਦੇਸ਼ਾਂ ਦੀ ਕ੍ਰੈਡਿਟ ਹਿਸਟਰੀ ਦੀ ਜਾਣਕਾਰੀ ਸਾਂਝੀ ਕਰਦਾ ਇੱਕ ਪਲੇਟਫਾਰਮ ਬਣਾਉਣ ਦਾ ਟੀਚਾ ਮਿੱਥਿਆ ਹੈ। ਅਮਰੀਕਾ ਤੇ ਮੈਕਸੀਕੋ ਨੇ ਤਿਜੁਆਨਾ ਨਦੀ ਨੂੰ ਸਾਫ਼ ਕਰਨ ਲਈ ਇੱਕ ਸਮਝੌਤਾ ਕੀਤਾ ਹੈ। ਇਸ ਸਮਝੌਤੇ ਦੇ ਤਹਿਤ ਪਾਣੀ ਟਰੀਟਮੈਂਟ ਪਲਾਂਟਾਂ ਦਾ ਵਿਸਥਾਰ ਕੀਤਾ ਜਾਵੇਗਾ ਤੇ ਦੋਵੇਂ ਦੇਸ਼ ਤਕਨੀਕੀ ਅਤੇ ਵਿੱਤੀ ਮਾਮਲਿਆਂ 'ਚ ਸਹਿਯੋਗ ਕਰਨਗੇ। ਤਿਜੁਆਨਾ ਨਦੀ 'ਚ ਗੰਦਗੀ ਅਤੇ ਪ੍ਰਦੂਸ਼ਣ ਇੱਕ ਵੱਡੀ ਸਮੱਸਿਆ ਬਣਿਆ ਹੋਇਆ ਹੈ। ਅਮਰੀਕਾ ਅਤੇ ਮੈਕਸੀਕਨ ਸਰਕਾਰਾਂ ਕਈ ਸਾਲਾਂ ਤੋਂ ਦੋਵਾਂ ਦੇਸ਼ਾਂ ਦੀ ਸਰਹੱਦ ਦੇ ਨਾਲ ਵਗਦੀ ਇਸ ਨਦੀ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਪਰ ਅਜੇ ਤੱਕ ਸਫਲ ਨਹੀਂ ਹੋਈਆਂ। ਕੈਲੀਫੋਰਨੀਆ 'ਚ ਤਿਜੁਆਨਾ ਨਦੀ ਸਮੁੰਦਰ 'ਚ ਆ ਕੇ ਮਿਲਦੀ ਹੈ, ਜਿਸ ਨਾਲ ਕੈਲੀਫੋਰਨੀਆ ਦੇ ਬੀਚ ਗੰਦੇ ਹੋ ਜਾਂਦੇ ਨੇ ਤੇ ਪਿਛਲੇ ਚਾਰ ਸਾਲਾਂ ਤੋਂ ਪ੍ਰਦੂਸ਼ਣ ਕਾਰਨ ਇਹਨਾਂ ਬੀਚਾਂ ਨੂੰ ਬੰਦ ਕਰਨਾ ਪਿਆ।
ਅਰਬਾਂ ਗੈਲਨ ਸੀਵਰੇਜ ਅਤੇ ਜ਼ਹਿਰੀਲਾ ਉਦਯੋਗਿਕ ਕੂੜਾ ਤਿਜੁਆਨਾ ਨਦੀ 'ਚ ਡਿੱਗਦਾ ਹੈ। ਦੱਖਣੀ ਕੈਲੀਫੋਰਨੀਆ 'ਚ ਇਸ ਨਦੀ ਦੇ ਪ੍ਰਦੂਸ਼ਣ ਕਾਰਨ ਅਮਰੀਕੀ ਨੇਵੀ ਸੀਲਜ਼ ਦੀ ਸਿਖਲਾਈ 'ਚ ਸਮੱਸਿਆਵਾਂ ਆ ਰਹੀਆਂ ਨੇ। ਇੱਥੇ ਸਿਖਲਾਈ ਤੋਂ ਬਾਅਦ ਨਵੀਂ ਸੀਲਜ਼ ਬਿਮਾਰ ਹੋ ਰਹੇ ਨੇ। ਤਿਜੁਆਨਾ ਨਦੀ ਦੀ ਸਫਾਈ ਲਈ ਹੁਣ ਤੱਕ ਅਰਬਾਂ ਡਾਲਰ ਖਰਚ ਕੀਤੇ ਜਾ ਚੁੱਕੇ ਨੇ। Trump ਪ੍ਰਸ਼ਾਸਨ ਦੇ ਪਹਿਲੇ ਕਾਰਜਕਾਲ ਦੌਰਾਨ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ, ਪਰ ਪਿਛਲੇ ਦਹਾਕੇ ਤੋਂ ਇਹ ਨਦੀ ਇੱਕ ਸਮੱਸਿਆ ਬਣੀ ਹੋਈ ਹੈ। ਮੈਕਸੀਕੋ ਦੀ ਵਾਤਾਵਰਣ ਮੰਤਰੀ ਐਲੀਸੀਆ ਬਾਰਸੀਨਾ ਅਤੇ ਅਮਰੀਕੀ ਵਾਤਾਵਰਣ ਸੁਰੱਖਿਆ ਏਜੰਸੀ ਦੇ ਮੁਖੀ ਲੀ ਜ਼ੈਲਡਿਨ ਨੇ ਵੀਰਵਾਰ ਨੂੰ ਤਿਜੁਆਨਾ ਨਦੀ ਦੀ ਸਫਾਈ ਲਈ ਇੱਕ ਸਮਝੌਤੇ ਤੇ ਦਸਤਖਤ ਕੀਤੇ ਨੇ। ਸਮਝੌਤੇ ਦੇ ਤਹਿਤ ਮੈਕਸੀਕਨ ਸਰਕਾਰ ਨਦੀ ਨੂੰ ਸਾਫ਼ ਕਰਨ ਲਈ ਬੁਨਿਆਦੀ ਢਾਂਚਾ ਵਿਕਸਿਤ ਕਰਨ ਲਈ ਨੱਬੇ ਮਿਲੀਅਨ ਡਾਲਰ ਦੇ ਆਪਣੇ ਅਲਾਟਮੈਂਟ ਨੂੰ ਪੂਰਾ ਕਰੇਗੀ। ਦੋ ਹਜ਼ਾਰ ਵੀਹ ਤੋਂ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਨੇ ਇਸ ਨਦੀ ਨੂੰ ਸਾਫ਼ ਕਰਨ ਲਈ ਛੇ ਸੌ ਪੰਜਾਹ ਮਿਲੀਅਨ ਡਾਲਰ ਤੋਂ ਵੱਧ ਖਰਚ ਕੀਤੇ ਨੇ। ਸਾਲ ਦੋ ਹਜ਼ਾਰ ਸਤਾਈ ਤੱਕ ਨਦੀ ਨੂੰ ਸਾਫ਼ ਕਰਨ ਦਾ ਟੀਚਾ ਰੱਖਿਆ ਗਿਆ ਹੈ। ਇੱਕ ਸੌ ਪਚਾਨਵੇਂ ਕਿਲੋਮੀਟਰ ਲੰਬੀ ਤਿਜੁਆਨਾ ਨਦੀ ਮੈਕਸੀਕੋ ਦੇ ਤੱਟ ਤੋਂ ਵਗਦੀ ਹੈ, ਅਮਰੀਕਾ 'ਚ ਦੱਖਣੀ ਕੈਲੀਫੋਰਨੀਆ ਨੂੰ ਪਾਰ ਕਰਦੀ ਹੈ ਅਤੇ ਪ੍ਰਸ਼ਾਂਤ ਮਹਾਸਾਗਰ 'ਚ ਡਿੱਗਦੀ ਹੈ। ਇਸ ਨਦੀ 'ਚ ਪ੍ਰਦੂਸ਼ਣ ਕਾਰਨ ਸਮੁੰਦਰ 'ਚ ਤੈਰਨ ਵਾਲੇ ਤੈਰਾਕ, ਸਰਫਰ ਅਤੇ ਲਾਈਫਗਾਰਡ ਬਿਮਾਰ ਹੋ ਰਹੇ ਨੇ। ਅਮਰੀਕੀ ਤਕਨੀਕੀ ਕੰਪਨੀ ਐਸਟ੍ਰੋਨੋਮਰ ਦੀ ਐਚ ਆਰ ਮੁਖੀ ਕ੍ਰਿਸਟਿਨ ਕੈਬੋਟ ਅਤੇ ਕੰਪਨੀ ਦੇ ਸਾਬਕਾ ਸੀ ਈ ਓ ਐਂਡੀ ਬਾਇਰਨ ਦੀ ਜੋੜੀ ਉਸ ਸਮੇਂ ਸੁਰਖੀਆਂ 'ਚ ਆਈ ਜਦੋਂ ਉਹਨਾਂ ਨੂੰ ਕੋਲਡ ਪਲੇ ਦੇ ਇੱਕ ਸੰਗੀਤ ਸਮਾਰੋਹ 'ਚ ਕਿਸ ਕੈਮ ਤੇ ਇੱਕ ਦੂਜੇ ਨੂੰ ਜੱਫੀ ਪਾਉਂਦੇ ਤੇ ਨੱਚਦੇ ਦੇਖਿਆ ਗਿਆ। ਇਹ ਤਮਾਸ਼ਾ ਸੋਲਾਂ ਜੁਲਾਈ ਨੂੰ ਬੋਸਟਨ, ਮੈਸੇਚਿਊਸੇਟਸ ਦੇ ਨੇੜੇ ਇੱਕ ਸੰਗੀਤ ਸਮਾਰੋਹ 'ਚ ਇੱਕ ਜੰਬੋ ਸਕਰੀਨ ਤੇ ਦਿਖਾਇਆ ਗਿਆ ਸੀ। ਇਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਜੰਗਲ ਦੀ ਅੱਗ ਵਾਂਗ ਫੈਲ ਗਿਆ। ਹੁਣ ਖਬਰ ਹੈ ਕਿ ਕੰਪਨੀ ਦੇ ਐਚ ਆਰ ਮੁਖੀ ਕ੍ਰਿਸਟਿਨ ਕੈਬੋਟ ਨੇ ਕੰਪਨੀ ਤੋਂ ਅਸਤੀਫਾ ਦੇ ਦਿੱਤਾ ਹੈ। ਖਗੋਲ ਵਿਗਿਆਨੀ ਨੇ ਬੀ ਬੀ ਸੀ ਨੂੰ ਦਿੱਤੇ ਇੱਕ ਬਿਆਨ 'ਚ ਪੁਸ਼ਟੀ ਕੀਤੀ ਕਿ ਕ੍ਰਿਸਟਿਨ ਕੈਬੋਟ ਹੁਣ ਕੰਪਨੀ ਦਾ ਹਿੱਸਾ ਨਹੀਂ ਹੈ। ਹਾਲਾਂਕਿ ਨਾ ਤਾਂ ਕ੍ਰਿਸਟਿਨ ਅਤੇ ਨਾ ਹੀ ਕੰਪਨੀ ਦੇ ਰਸਮੀ ਤੌਰ ਤੇ ਉਸ ਦੇ ਅਸਤੀਫੇ ਦਾ ਐਲਾਨ ਕੀਤਾ ਹੈ। ਦੂਜੇ ਪਾਸੇ ਐਂਡੀ ਬਾਇਰਨ ਪਿਛਲੇ ਹਫ਼ਤੇ ਹੀ ਕੰਪਨੀ ਛੱਡ ਚੁੱਕਾ ਹੈ, ਜਦੋਂ ਸੋਲਾਂ ਜੁਲਾਈ ਨੂੰ ਕੋਲਡ ਪਲੇ ਤੇ ਇੱਕ ਸੰਗੀਤ ਸਮਾਰੋਹ 'ਚ ਕਿਸ ਕੈਮ ਨੇ ਕ੍ਰਿਸਟਿਨ ਤੇ ਐਂਡੀ ਤੇ ਧਿਆਨ ਕੇਂਦਰਿਤ ਕੀਤਾ ਤਾਂ ਦੋਵਾਂ ਨੂੰ ਜੱਫੀ ਪਾਉਂਦੇ ਤੇ ਸੰਗੀਤ ਤੇ ਝੂਲਦੇ ਦੇਖਿਆ ਗਿਆ, ਪਰ ਜਿਵੇਂ ਹੀ ਕੈਮਰੇ ਦਾ ਧਿਆਨ ਉਹਨਾਂ ਤੇ ਪਿਆ, ਦੋਵੇਂ ਜਲਦੀ ਹੀ ਲੁਕ ਗਏ। ਇਸ ਦ੍ਰਿਸ਼ ਨੂੰ ਦੇਖ ਕੇ ਕੋਲਡ ਪਲੇ ਦੇ ਮੁੱਖ ਗਾਇਕ ਕ੍ਰਿਸ ਮਾਰਟਿਨ ਨੇ ਮਜ਼ਾਕ ਕੀਤਾ, ਜਾਂ ਤਾਂ ਇਹ ਲੋਕ ਗੁਪਤ ਰੂਪ 'ਚ ਪਿਆਰ 'ਚ ਹਨ ਜਾਂ ਇਹ ਬਹੁਤ ਸ਼ਰਮੀਲੇ ਨੇ। ਇਸ ਵੀਡੀਓ ਨੇ ਸੋਸ਼ਲ ਮੀਡੀਆ ਤੇ ਹਲਚਲ ਮਚਾ ਦਿੱਤੀ ਤੇ ਇੰਟਰਨੈਟ ਤੇ ਲੋਕਾਂ ਨੇ ਦੋਵਾਂ ਨੂੰ ਪਛਾਣ ਲਿਆ। ਕੰਪਨੀ ਨੇ ਕਿਹਾ ਕਿ ਉਹਨਾਂ ਦੇ ਸੀ ਈ ਓ ਨੂੰ ਜਾਂਚ ਪੂਰੀ ਹੋਣ ਤੱਕ ਛੁੱਟੀ ਤੇ ਭੇਜਿਆ ਜਾ ਰਿਹਾ ਹੈ। ਕੁਝ ਦਿਨਾਂ ਬਾਅਦ ਵੀਹ ਜੁਲਾਈ ਨੂੰ ਕੰਪਨੀ ਨੇ ਐਲਾਨ ਕੀਤਾ ਕਿ ਐਂਡੀ ਬਾਇਰਨ ਨੇ ਅਸਤੀਫਾ ਦੇ ਦਿੱਤਾ ਹੈ। ਕਿਸ ਕੈਮ ਇੱਕ ਤਰ੍ਹਾਂ ਦਾ ਰੁਝਾਨ ਹੈ। ਇਹ ਖਾਸ ਕਰਕੇ ਅਮਰੀਕਾ ਤੇ ਪੱਛਮੀ ਦੇਸ਼ਾਂ 'ਚ ਹੋਣ ਵਾਲੇ ਸਮਾਗਮਾਂ ਦੌਰਾਨ ਦੇਖਿਆ ਜਾਂਦਾ ਹੈ। ਇਸ ਤਹਿਤ ਕਿਸੇ ਹਲਕੇ-ਫੁਲਕੇ ਪ੍ਰੋਗਰਾਮ 'ਚ ਸਟੇਡੀਅਮ 'ਚ ਬੈਠੇ ਦਰਸ਼ਕਾਂ 'ਚੋਂ ਕਿਸੇ ਵੀ ਜੋੜੇ ਨੂੰ ਕੈਮਰੇ 'ਚ ਕੈਦ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਸਾਰਿਆਂ ਦੇ ਸਾਹਮਣੇ ਇੱਕ ਦੂਜੇ ਨੂੰ ਚੁੰਮਣ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪਲ ਨੂੰ ਲਾਈਵ ਕੈਮਰੇ 'ਚ ਕੈਦ ਕੀਤਾ ਗਿਆ ਤੇ ਵੱਡੀਆਂ ਸਕਰੀਨਾਂ ਤੇ ਦਿਖਾਇਆ ਗਿਆ। ਐਂਡੀ ਬਾਇਰਨ ਦਾ ਅਸਤੀਫਾ ਬੋਰਡ ਆਫ ਡਾਇਰੈਕਟਰਜ਼ ਦੁਆਰਾ ਸਵੀਕਾਰ ਕਰ ਲਿਆ ਗਿਆ।
ਉਹ ਕਹਿ ਰਹੇ ਨੇ ਕਿ ਹੁਣ ਨਵੇਂ ਸੀਈਓ ਦੀ ਭਾਲ ਸ਼ੁਰੂ ਕੀਤੀ ਜਾ ਰਹੀ ਹੈ, ਜਦਕਿ ਸਹਿ ਸੰਸਥਾਪਕ ਤੇ ਮੁੱਖ ਉਤਪਾਦ ਅਧਿਕਾਰੀ ਪੀਟ ਡਿਜੋਏ ਅੰਤਰਿਮ ਸੀਈਓ ਵਜੋਂ ਸੇਵਾ ਨਿਭਾਉਣਗੇ। ਐਸਟ੍ਰੋਨੋਮਰ ਨੇ ਇੱਕ ਬਿਆਨ 'ਚ ਕਿਹਾ ਕਿ ਉਹ ਇਹ ਕੰਮ ਕਰ ਰਹੇ ਨੇ। ਡੇਟਾ ਵਿਸ਼ਲੇਸ਼ਣ ਅਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਖੇਤਰ 'ਚ ਕੰਮ ਕਰਨ ਵਾਲੀ ਇਸ ਕੰਪਨੀ ਨੇ ਇਹ ਵੀ ਕਿਹਾ ਹੈ ਕਿ ਇਸ ਘਟਨਾ ਨੇ ਰਾਤੋਂ ਰਾਤ ਉਹਨਾਂ ਦੀ ਪ੍ਰਸਿੱਧੀ ਵਧਾ ਦਿੱਤੀ, ਪਰ ਉਹਨਾਂ ਦੇ ਕੰਮ ਅਤੇ ਗਾਹਕਾਂ ਨੂੰ ਸੇਵਾ ਪ੍ਰਭਾਵਿਤ ਨਹੀਂ ਹੋਈ ਹੈ। ਕੰਪਨੀ ਨੇ ਅੱਗੇ ਕਿਹਾ ਕਿ ਅਸੀਂ ਉਹ ਕਰ ਰਹੇ ਹਾਂ ਜੋ ਅਸੀਂ ਸਭ ਤੋਂ ਵਧੀਆ ਕਰਦੇ ਹਾਂ, ਆਪਣੇ ਗਾਹਕਾਂ ਦੀਆਂ ਏ ਆਈ ਸਮੱਸਿਆਵਾਂ ਨੂੰ ਹੱਲ ਕਰਨਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.